ਪੈਰ। ਭੈ ਦਾ ਮਤਲਬ ਹੁੰਦਾ ਡਰ, ਅਦਬ। ਸਾਹਿਬ ਕਹਿੰਦੇ ਨੇ ਰੱਬ ਜੀ ਦੇ ਪ੍ਰਤੀ ਆਪਣੇ ਮਨ ਵਿੱਚ ਡਰ ਬਣਾ, ਪਰਮਾਤਮਾ ਦੇ ਪ੍ਰਤੀ ਆਪਣੇ ਹਿਰਦੇ ਵਿੱਚ ਡਰ ਪੈਦਾ ਕਰ। ਭੈ ਕੇ ਚਰਨ, ਇਹ ਤੇਰੇ ਚਰਨ ਹੋਣ। ਧਿਆਨ ਦੇਣਾ, ਸੰਸਾਰ ਦੇ ਅੰਦਰ ਪਰਮਾਤਮਾ ਨੇ ਸਾਨੂੰ ਪੈਰ ਦਿੱਤੇ ਨੇ, ਪਰ ਜੇ ਪੈਰਾਂ ਦੇ ਅੰਦਰ ਭੈ ਨਾ ਨਾ ਹੋਵੇ, ਜੇ ਪੈਰਾਂ ਦੇ ਅੰਦਰ ਭੈ ਨਾ ਹੋਵੇ, ਭੈ ਪੈਦਾ ਹੋਣਾ ਹੈ ਮਨ ਵਿੱਚੋਂ, ਫਿਰ ਬੰਦੇ ਦੀ ਸੰਗਤ ਵਿਗੜਦਿਆਂ ਸਮਾਂ ਨਹੀਂ ਲੱਗਦਾ। ਜੇ ਭੈ ਦੀ ਗੱਲ ਸਮਝ ਵਿੱਚ ਆ ਜਾਏ ਤੇ ਬੰਦੇ ਦੇ ਪੈਰ ਸ਼ਰਾਬ ਖਾਨੇ ਵੱਲ ਜਾਣ ਦੀ ਬਜਾਏ ਗੁਰਦੁਆਰੇ ਵੱਲ ਆ ਜਾਣਗੇ। ਭੈ ਕੇ ਚਰਨ, ਸਾਹਿਬ ਕਹਿੰਦੇ ਨੇ ਭੈ ਦੇ ਚਰਨ ਬਣਾ। ਫਿਰ ਕਹਿੰਦੇ ਨੇ ਕਰ ਭਾਵ ਕੇ, ਕਰ ਕਹਿੰਦੇ ਨੇ ਹੱਥਾਂ ਨੂੰ, ਹੱਥ ਕਿੰਦੇ ਬਣਾਣੇ ਨੇ? ਭਾਵ, ਭਾਵ ਦਾ ਮਤਲਬ ਹੁੰਦਾ ਪ੍ਰੇਮ ਦੇ। ਸਾਹਿਬ ਕਹਿੰਦੇ ਨੇ ਪੈਰ ਬਣਾਣੇ ਨੇ ਡਰ ਦੇ, ਹੱਥ ਬਣਾਣੇ ਨੇ ਭਾਵ ਦੇ, ਨਿਰਮਲ ਪ੍ਰੇਮ ਦੇ। ਭੈ ਕੇ ਚਰਨ ਕਰ ਭਾਵ ਕੇ। ਪਾਤਸ਼ਾਹ ਜੀ ਕਹਿੰਦੇ ਨੇ ਜਦੋਂ ਇਹ ਜੁਗਤੀ ਬਣਾ ਲੇਗਾ ਨਾ, ਦਾਤਾ ਜੀ ਕਹਿੰਦੇ ਨੇ ਨਾਨਕ ਕਹੈ ਸਿਆਣੀਏ ਇਉਂ ਕੰਤ ਮਿਲਾਵਾ ਹੋਏ। ਸਤਿਗੁਰ ਕਹਿੰਦੇ ਨੇ ਫਿਰ ਤੈਨੂੰ ਰੱਬ ਮਿਲਣ ਲੱਗਿਆਂ ਸਮਾਂ ਨਹੀਂ ਲੱਗੇਗਾ। ਆ ਦੋ ਜੁਗਤੀਆਂ ਆਪਣੇ ਜੀਵਨ ਵਿੱਚ ਅਪਣਾ ਲੈ। ਬੇਸ਼ੱਕ ਤੂੰ ਆਖੇ ਵੀ ਮੇਰੇ ਕੋਲ ਗਿਆਨ ਨਹੀਂ, ਮੈਨੂੰ ਸੋਝੀ ਨਹੀਂ, ਚੇਤੇ ਰੱਖਿਓ ਗਿਆਨ ਦਾ ਹੰਕਾਰ ਕਰਨ ਵਾਲਿਆਂ ਨੂੰ ਸਤਿਗੁਰ ਨੇ ਬਾਣੀ ਵਿੱਚ ਪਤਾ ਕੀ ਆਖਿਆ? ਪਾਤਸ਼ਾਹ ਕਹਿੰਦੇ ਨੇ ਪੜਿਆ ਮੂਰਖ ਆਖੀਐ ਜਿਸ ਲਬ ਲੋਭ ਅਹੰਕਾਰ। ਤੇ ਜਦੋਂ ਰੱਬ ਨਾਲ ਜੁੜਨ ਦੀ ਗੱਲ ਆਈ ਉੱਥੇ ਸਤਿਗੁਰ ਨੇ ਆਖਿਆ, ਪਾਤਸ਼ਾਹ ਕਹਿੰਦੇ ਨੇ ਰੱਬ ਦੇ ਘਰ ਦੇ ਵਿੱਚ ਪਹੁੰਚਣ ਦੇ ਲਈ ਸਾਹਿਬ ਕਹਿੰਦੇ ਨੇ ਪੜਿਆ ਅਨਪੜਿਆ ਪਰਮਗਤ ਪਾਵੈ। ਉੱਥੇ ਪੜ੍ਹਾਈ ਦੀ ਜ਼ਰੂਰਤ ਨਹੀਂ, ਉੱਥੇ ਸਤਿਗੁਰ ਕਹਿੰਦੇ ਨੇ ਭੈ ਤੇ ਭਾਵ ਦੀ ਜ਼ਰੂਰਤ ਹੈ।